ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਨਵਾਂ ਬਲੌਗ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਜਾ ਰਹੇ ਸੀਗੇ ਜੀ ਬਾਬਾ ਸਿੱਧ ਭੋਈ ਦੇ, ਆਪਣਾ ਬਾਬਾ ਜੀ ਧਾਲੀਵਾਲਾਂ ਦਾ ਤਾਂ ਸਾਲਾਨਾ ਜੋੜ ਮੇਲਾ ਸੀਗਾ, ਤਾਂ ਆਪਾਂ ਰਾਤ ਨੂੰ ਹੀ ਮੱਥਾ ਟੇਕਣ ਜਾ ਰਹੇ ਸੀ ਕਿਉਂਕਿ ਦਿਨ ਟਾਈਮ ਬਹੁਤ ਗਰਮੀ ਹੁੰਦੀ ਹੈਗੀ। ਚਲੋ ਅੱਜ ਤਾਂ ਫੇਰ ਵੀ ਮੌਸਮ ਸਹੀ ਸੀਗਾ, ਠੰਡਾ ਹੋ ਗਿਆ ਸੀਗਾ ਮੌਸਮ। ਆਪਾਂ 9:30 ਦਾ ਟਾਈਮ ਸੀ, ਘਰੋਂ ਚੱਲ ਪਏ ਸੀਗੇ ਵੀ ਚਲੋ ਠੰਡੇ ਠੰਡੇ ਰਾਤ ਨੂੰ ਵਧੀਆ ਮੱਥਾ ਟੇਕ ਜੂਗਾ। ਸਵੇਰੇ ਬਹੁਤ ਜ਼ਿਆਦਾ ਰਸ਼ ਹੁੰਦਾ ਗਾ, ਮੱਥਾ ਟੇਕਣਾ ਵੀ ਔਖਾ ਹੋ ਜਾਂਦਾ ਹੈ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਬਾਬਾ ਸਿੱਧ ਭੋਈ ਦੇ ਲੱਲੂਆਣੇ ਪਿੰਡ। ਬਹੁਤ ਜ਼ਿਆਦਾ ਭੀੜ ਸੀ ਜੀ, ਕਿਤੇ ਵੀ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਸੀ। ਦਾਣਾ ਮੰਡੀ ਸਟੇਡੀਅਮ ਸਾਰਾ ਭਰਿਆ ਹੋਇਆ ਸੀਗਾ ਗੱਡੀਆਂ ਨਾਲ, ਸੜਕਾਂ 'ਤੇ ਕਿਤੇ ਵੀ ਜਗ੍ਹਾ ਨਹੀਂ ਸੀ, ਕਿਉਂਕਿ ਦੂਰੋਂ ਦੂਰੋਂ ਜਿਹੜੀ ਸੰਗਤ ਆਉਂਦੀ ਆ ਤਾਂ ਉਹ ਫਿਰ ਰਾਤ ਟਾਈਮ ਹੀ ਆਉਂਦੀ ਹੈ। ਵਧੀਆ ਆਰਾਮ ਨਾਲ ਮੱਥਾ ਟੇਕਿਆ ਜਾਂਦਾ ਰਾਤ ਨੂੰ। ਲਓ ਜੀ, ਆਪਾਂ ਗੱਡੀ ਖੜ੍ਹਾਤੀ ਸੀ, ਹੁਣ ਆਪਾਂ ਅੰਦਰ ਜਾ ਰਹੇ ਸੀਗੇ। ਮੱਥਾ ਟੇਕਾਂਗੇ, ਨਾਲੇ ਆਪਣੇ ਬਾਬਾ ਜੀ ਦੀ ਮਿੱਟੀ ਕੱਢਾਂਗੇ। ਸਾਲ ਬਾਅਦ ਮੇਲਾ ਆਉਂਦਾ ਜੀ, ਸਾਲ ਬਾਅਦ ਤਾਂ ਜਾਣਾ ਜ਼ਰੂਰ ਚਾਹੀਦਾ। ਚਲੋ ਹਰ ਮਹੀਨੇ ਵੀ ਤੇਰਸ ਭਰਦੀ ਹੈਗੀ, ਪਰ ਸਾਲ ਬਾਅਦ ਤਾਂ ਸਭ ਨੂੰ ਜਾਣਾ ਚਾਹੀਦਾ ਹੈਗਾ। ਇੱਕ ਦਿਨ ਤਾਂ ਆਪਾਂ ਟਾਈਮ ਕੱਢ ਹੀ ਸਕਦੇ ਹਾਂ ਬਾਬਾ ਜੀ ਲਈ। ਲਓ ਜੀ, ਇੱਥੇ ਸੀਗੀਆਂ ਚੰਡੋਲਾਂ ਲੱਗੀਆਂ ਹੋਈਆਂ, ਬਹੁਤ ਜ਼ਿਆਦਾ ਹੂਟਿੰਗ ਕਰ ਰਹੇ ਸੀਗੇ ਲੋਕ। ਆਪਾਂ ਅੰਦਰ ਐਂਟਰ ਹੋ ਗਏ ਸੀਗੇ, ਇੱਥੋਂ ਜਾ ਰਹੇ ਸੀਗੇ ਆਪਾਂ। ਇੱਥੇ ਕਿਸ਼ਤੀ ਵਾਲਾ ਸੀਗਾ ਇੱਕ ਝੂਲਾ, ਇੱਕ ਚੰਡੋਲ ਸੀਗੀ। ਬਾਕੀ ਬੱਚਿਆਂ ਲਈ ਹੋਰ ਵੀ ਬਹੁਤ ਗੇਮਾਂ ਲੱਗੀਆਂ ਹੋਈਆਂ ਸੀਗੀਆਂ। ਲਓ ਜੀ, ਇੱਥੇ ਟ੍ਰੇਨ ਵਾਲਾ ਸੀਗਾ ਬੱਚਿਆਂ ਲਈ ਝੂਲਾ, ਇੱਧਰ ਚੰਡੋਲ ਸੀਗੀ, ਹੋਰ ਵੀ ਕਾਫੀ ਕੁਛ ਸੀਗਾ ਬੱਚਿਆਂ ਨੂੰ। ਇੱਧਰ ਬਾਜ਼ਾਰ ਸੀਗਾ ਜੀ ਲੱਗਿਆ ਹੋਇਆ, ਕਿਉਂਕਿ ਬੱਚਿਆਂ ਨੂੰ ਵੀ ਜਿੱਦ ਹੋ ਜਾਂਦੀ ਆ ਵੀ ਅਸੀਂ ਆਹ ਲੈਣਾ, ਆਹ ਲੈਣਾ। ਲਓ ਜੀ, ਆਪਾਂ ਮੱਥਾ ਟੇਕਣ ਲਈ ਅੰਦਰ ਐਂਟਰ ਹੋ ਗਏ ਸੀਗੇ। ਲਓ ਜੀ, ਆਪਾਂ ਬਾਬਾ ਜੀ ਦੇ ਅੰਦਰ ਐਂਟਰ ਹੋ ਗਏ। ਬਹੁਤ ਜ਼ਿਆਦਾ ਰਸ਼ ਸੀਗਾ ਜੀ, ਸਾਰਾ ਪੰਡਾਲ ਭਰਿਆ ਪਿਆ ਸੀਗਾ, ਕਿਤੇ ਵੀ ਜਗ੍ਹਾ ਨਹੀਂ ਸੀਗੀ, ਕਿਉਂਕਿ ਜਲਦੀ ਸੰਗਤ ਆਉਣ ਲੱਗ ਜਾਂਦੀ, ਦੂਰ ਵਾਲੇ ਟਾਈਮ ਨਾਲ ਪਹੁੰਚ ਜਾਂਦੀ ਹੈ। ਲਓ ਜੀ, ਆਪਾਂ ਮੱਥਾ ਟੇਕ ਰਹੇ ਸੀਗੇ। ਚਲੋ ਦਿਨ ਟਾਈਮ ਨਾਲੋਂ ਸਹੀ ਸੀਗਾ, ਭੀੜ ਤਾਂ ਹੁਣ ਵੀ ਹੈਗੀ ਸੀਗੀ। ਚਲੋ ਮੱਥਾ ਵਧੀਆ ਟੇਕ ਗਿਆ ਫਿਰ ਵੀ। ਲਓ ਜੀ, ਇੱਥੇ ਆਪਾਂ ਮੱਥਾ ਟੇਕ ਲਿਆ।
ਬਹੁਤ ਜ਼ਿਆਦਾ ਰਸ਼ ਸੀਗਾ ਜੀ, ਫਿਰ ਵੀ ਸੰਗਤ ਚਲੋ ਆਰਾਮ ਨਾਲ ਮੱਥਾ ਟੇਕ ਰਹੀ ਸੀ। ਦਿਨ ਟਾਈਮ ਤਾਂ ਬਹੁਤ ਧੱਕਾ ਮੁੱਕੀ ਹੁੰਦੀ ਹੈ ਜੀ, ਬਹੁਤ ਧੱਕਾ ਵੱਜਦਾ ਗਾ, ਰਸ਼ ਹੁੰਦਾ, ਬੱਚਿਆਂ ਨਾਲ ਤਾਂ ਬਹੁਤ ਜ਼ਿਆਦਾ ਹੀ ਔਖਾ ਹੋ ਜਾਂਦਾ। ਇੱਕ ਗਰਮੀ ਹੁੰਦੀ ਹੈਗੀ, ਫਿਰ ਘਬਰਾਹਟ ਹੋਣ ਲੱਗ ਜਾਂਦਾ ਖੁਦ ਨੂੰ ਵੀ। ਲਓ ਜੀ, ਆਪਾਂ ਬ੍ਰਦਰ ਵੀ ਆਪਣੇ ਨਾਲ ਹੀ ਆਇਆ ਸੀਗਾ। ਲਓ ਜੀ, ਆਪਾਂ ਜਾ ਰਹੇ ਸੀ ਹੁਣ ਉੱਪਰ ਮੱਥਾ ਟੇਕਣ। ਨੀਚੇ ਆਪਾਂ ਮੱਥਾ ਟੇਕ ਲਿਆ ਸੀਗਾ, ਜਿੱਥੇ ਪਰਿਕਰਮਾ ਕਰਦੇ ਨੇ, ਆਪਾਂ ਉੱਪਰ ਜਾਵਾਂਗੇ ਹੁਣ। ਇੱਥੇ ਹੀ ਬਹੁਤ ਜ਼ਿਆਦਾ ਰਸ਼ ਸੀਗਾ, ਲਾਈਨਾਂ 'ਚ ਲੱਗ ਲੱਗ ਕੇ ਮੱਥਾ ਟੇਕ ਰਿਹਾ ਸੀਗਾ। ਇੱਥੇ ਖੜ੍ਹੇ ਅਸੀਂ ਵੇਟ ਕਰ ਰਹੇ ਸੀਗੇ, ਇੱਧਰ ਜ਼ਿਆਦਾ ਇਕੱਠ ਸੀਗਾ। ਲਓ ਜੀ, ਆਪਾਂ ਉੱਪਰ ਪਹੁੰਚ ਗਏ ਸੀਗੇ, ਲਾਈਨ 'ਚ ਲੱਗ ਗਏ ਸੀਗੇ। ਆ ਲਓ ਜੀ, ਇੱਥੇ ਬਾਬਾ ਜੀ ਦਾ ਘੋੜਾ ਗਾ, ਨਾਲ ਕਾਲਾ ਕੁੱਤਾ ਬਾਬਾ ਜੀ ਦੇ, ਜਿਹੜਾ ਨੇ ਹਮੇਸ਼ਾ ਬਾਬਾ ਜੀ ਦਾ ਸਾਥ ਦਿੱਤਾ ਸੀਗਾ। ਇੱਥੇ ਬਾਬਾ ਜੀ ਦੇ ਘੋੜੇ, ਬਾਬਾ ਜੀ ਦੀ ਮੂਰਤੀ ਬਣਾਈ ਹੋਈ ਹੈ, ਬਾਬਾ ਜੀ ਬੈਠੇ ਨੇ ਘੋੜੇ ਤੇ, ਨਾਲ ਕਾਲਾ ਕੁੱਤਾ ਵੀ ਖੜਾ ਹੋਇਆ ਬਾਬਾ ਜੀ ਦਾ। ਲਓ ਜੀ, ਹੁਣ ਇੱਥੋਂ ਆ ਗਏ ਸੀ ਆਪਣੇ ਮਾਸੀ ਦੇ ਬੇਟੇ ਵਰਗੇ ਵੀ ਆਏ ਹੋਏ ਸੀ, ਉਹ ਵੀ ਧਾਲੀਵਾਲ ਨੇਗੇ। ਇੱਥੇ ਅਭੀ ਕਹਿੰਦਾ ਮੈਂ ਵੀ ਚੰਡੋਲ ਤੇ ਝੂਟਾ ਲੈਣਾ, ਤਾਂ ਆਪਾਂ ਤਾਂ ਨਹੀਂ ਲੈ ਰਹੇ ਸੀ ਜੀ। ਅਭੀ ਆਪਣੇ ਮਾਮਾ ਮਾਮੀ ਨਾਲ ਜਾ ਰਿਹਾ ਸੀਗਾ, ਇੱਥੇ ਲੈ ਰਹੇ ਸੀ ਟਿਕਟਾਂ, ਹੁਣ ਇਹ ਜਾ ਰਹੇ ਨੇ ਉੱਪਰ। ਲਓ ਜੀ, ਹੁਣ ਇਹ ਉੱਪਰ ਜਾਣਗੇ, ਕਿਉਂਕਿ ਫਿਰ ਸਿਰ ਦਰਦ ਹੋਣ ਲੱਗ ਜਾਂਦਾ ਜੀ। ਆਪਾਂ ਤਾਂ ਨਹੀਂ ਜਾ ਰਹੇ ਚੰਡੋਲ ਤੇ। ਅਭੀ ਦਾ ਵੀ ਡਰ ਸੀਗਾ, ਫਸਟ ਟਾਈਮ ਜਾ ਰਿਹਾ ਸੀਗਾ, ਵੀ ਕਿਤੇ ਡਰ ਨਾ ਜਾਵੇ। ਵੇਖਦੇ ਹਾਂ ਵੀ ਡਰਿਆ ਕਿ ਨਹੀਂ ਆਪਾਂ। ਇੱਥੇ ਟਿਕਟ ਲੈ ਰਹੇ ਸੀਗੇ। ਲਓ ਜੀ, ਚਲੇ ਗਏ ਸੀ ਉੱਪਰ। ਹੁਣ ਇਹ ਬੈਠ ਗਏ ਚੰਡੋਲ ਤੇ, ਬ੍ਰਦਰ ਵਰਗੇ ਬੈਠ ਕੇ। ਅਭਿਜੋਤ ਕਹਿੰਦਾ ਮਾਮਾ ਮਾਮੀ ਨਾਲ ਹੀ ਬੈਠੂੰਗਾ, ਹੁਣ ਇਹ ਮਾਮਾ ਮਾਮੀ ਨਾਲ ਬੈਠੂਗਾ ਆਪਣੇ ਨਾਲ। ਲਓ ਜੀ, ਇਹਦੇ ਵਿੱਚ ਇਹ ਬੈਠ ਜਾਣਗੇ। ਲਓ ਜੀ, ਬੈਠ ਕੇ ਚੰਡੋਲਾ 'ਚ ਬਿਲਕੁਲ ਉੱਪਰ ਬੈਠੇ ਸੀਗੇ, ਜਿੱਥੇ ਉਹ ਲਾਈਟ ਦਿਖ ਰਹੀ ਆ। ਅਭੀ ਵਰਗੇ ਬਿਲਕੁਲ ਉੱਪਰ ਚਲੇ ਗਏ ਸੀ ਹੁਣ, ਕਿਉਂਕਿ ਇੱਕ ਇੱਕ ਕਰਕੇ ਬਿਠਾ ਰਹੇ ਸੀਗੇ। ਲਓ ਜੀ, ਵਧੀਆ ਇੰਜੋਏ ਕੀਤਾ ਜੀ ਅਭੀ ਨੇ, ਬਿਲਕੁਲ ਨਹੀਂ ਡਰਿਆ, ਕਹਿੰਦਾ ਇੱਕ ਟਾਈਮ ਹੋਰ ਲਊਂਗਾ। ਅਸੀਂ ਕਿਹਾ ਚਲੋ ਨਹੀਂ, ਹੁਣ ਨਹੀਂ, ਆਪਾਂ ਹੁਣ ਫਿਰ ਬਾਅਦ ਚ ਲਵਾਂਗੇ ਜਾਂਦੇ ਟਾਈਮ, ਵੀ ਹੁਣ ਬਾਬਾ ਜੀ ਦੀ ਚੌਕੀ ਭਰ ਲਈਏ, ਕਿਉਂਕਿ ਮੱਥਾ ਵੀ ਟੇਕ ਲਿਆ ਸੀ ਆਪਾਂ, ਮਿੱਟੀ ਵੀ ਕੱਢ ਲਈ ਸੀ। ਦੇਖੋ ਬਾਏ ਬਾਏ ਕਰ ਰਿਹਾ ਮਾਮਾ ਮਾਮੀ ਨਾਲ ਬੈਠਾ। ਵਧੀਆ ਇੰਜੋਏ ਕੀਤਾ ਨੇ। ਲਓ ਜੀ, ਜਾ ਰਹੇ ਨੇਗੇ, ਝੂਟੇ ਲੈ ਰਹੇ ਨੇਗੇ, ਬਾਏ ਬਾਏ ਕਰ ਕਰ ਇੰਜੋਏ ਵਧੀਆ ਕੀਤਾ ਇਹਨਾਂ ਨੇ। ਲਓ ਜੀ, ਰੁਕ ਗਈ ਸੀ ਜੰਡੋਲ, ਨੀਚੇ ਆ ਗਏ ਸੀਗੇ। ਕਹਿੰਦੇ ਮਜ਼ਾ ਘੱਟ ਆਇਆ, ਤੇਜ਼ ਨਹੀਂ ਕੀਤੀ, ਕਿਉਂਕਿ ਤਲਵੰਡੀ ਕਹਿੰਦੇ ਬਹੁਤ ਜ਼ਿਆਦਾ ਤੇਜ਼ ਕਰਦੇ ਨੇਗੇ, ਉੱਥੇ ਜੰਡੋਲ ਵੀ ਵੱਡੀ ਹੁੰਦੀ ਹੈ। ਲਓ ਜੀ, ਬ੍ਰਦਰ ਵਰਗੇ ਆ ਗਏ ਸੀਗੇ। ਹਜੇ Abhijot ਮਾਮਾ ਮਾਮੀ ਨਾਲ ਬਾਅਦ ਚ ਆਊਗਾ। ਉਹ ਆ ਗਏ ਜੀ ਅਭੀ ਵਰਗੇ ਵੀ। ਬਹੁਤ ਵਧੀਆ ਰਾਤ ਨੂੰ ਮੱਥਾ ਟੇਕਿਆ ਜੀ, ਪੂਰੀ ਸਰਧਾ ਨਾਲ ਵਧੀਆ ਚੌਕੀ ਭਰੀ। ਰਾਤ ਦਾ 1:30 ਵੱਜ ਗਿਆ ਸੀ, ਹੁਣ ਆਪਾਂ ਜਾ ਰਹੇ ਸੀ ਵਾਪਸ, ਵੀ ਚਲੋ ਚੌਕੀ ਭਰ ਲਈ, ਵਧੀਆ ਮੱਥਾ ਵੀ ਟੇਕ ਗਿਆ। ਅਗਰ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।